ਦਸੰਬਰ ਦੇ ਮਹੀਨੇ ਵਿੱਚ ਜਿੱਥੇ ਪੂਰਾ ਪੰਜਾਬ ਠੰਡ ਦੀ ਲਪੇਟ ਵਿੱਚ ਹੈ, ਪੋਹ ਦਾ ਮਹੀਨਾ ਜਿਸ ਨੂੰ ਅਸੀਂ ਸੋਗ ਅਤੇ ਵੈਰਾਗ ਦਾ ਮਹੀਨਾ ਕਹਿੰਦੇ ਹਾਂ, ਆਪਣੇ ਪੂਰੇ ਸਿਖਰਾਂ ਤੇ ਹੈ। ਧੁੰਦ ਇੰਨੀ ਜ਼ਿਆਦਾ ਸੰਘਣੀ ਹੈ ਕਿ ਹੱਥ ਨੂੰ ਹੱਥ ਦਿਖਾਈ ਨਹੀਂ ਦੇ ਰਿਹਾ, ਪਰ Chamkaur Sahib ਦੀ ਧਰਤੀ ਤੇ ਸੰਗਤਾਂ ਦਾ ਹੜ੍ਹ ਆਇਆ ਹੈ। ਲੋਕ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਉਸ ਕੱਚੀ ਗੜੀ ਨੂੰ ਨਮਸਕਾਰ ਕਰਨ ਜਾ ਰਹੇ ਹਨ, ਜਿੱਥੇ ਚਾਲੀ ਸਿੰਘਾਂ ਨੇ ਦਸ ਲੱਖ ਦੀ ਫੌਜ ਨਾਲ ਮੁਕਾਬਲਾ ਕੀਤਾ। ਹਵਾਵਾਂ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਹਨ। ਕੀਰਤਨ ਦੀਆਂ ਮਿੱਠੀਆਂ ਧੁਨਾਂ ਕੰਨਾਂ ਦੇ ਵਿੱਚ ਪੈ ਰਹੀਆਂ ਹਨ। ਹਰ ਪਾਸੇ ਲੰਗਰ ਚੱਲ ਰਹੇ ਹਨ। ਪਰ ਇਸ ਰੂਹਾਨੀ ਮਾਹੌਲ ਦੇ ਵਿੱਚ ਇੱਕ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਗੁਰਦੁਆਰਾ ਸਾਹਿਬ ਦੇ ਮੁੱਖ ਰਸਤੇ ਤੇ ਭੀੜ ਅਚਾਨਕ ਪਾਸੇ ਹਟਣ ਲੱਗਦੀ ਹੈ। ਲੋਕ ਮੁੜ ਮੁੜ ਕੇ ਪਿੱਛੇ ਵੱਲ ਨੂੰ ਦੇਖ ਰਹੇ ਹਨ। ਇੱਕ ਕਾਲੇ ਰੰਗ ਦੀ ਬਹੁਤ ਹੀ ਮਹਿੰਗੀ ਕਰੋੜਾਂ ਰੁਪਏ ਦੀ ਲਗਜ਼ਰੀ ਗੱਡੀ ਹੌਲੀ ਹੌਲੀ ਭੀੜ ਨੂੰ ਚੀਰਦੀ ਹੋਈ ਅੱਗੇ ਵਧ ਰਹੀ ਹੈ। ਗੱਡੀ ਦੇ ਸ਼ੀਸ਼ੇ ਬੰਦ ਹਨ, ਅੰਦਰ ਹੀਟਰ ਚੱਲ ਰਿਹਾ ਹੈ। ਉਸ ਗੱਡੀ ਦੇ ਪਿੱਛੇ ਦੋ ਵੱਡੇ ਟਰੱਕ ਹਨ, ਜਿਨ੍ਹਾਂ ਉੱਤੇ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਹਨ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਲੰਗਰ ਸੇਵਾ ਵੱਲੋਂ ਸਰਦਾਰ ਬਲਕਾਰ ਸਿੰਘ ਗਰੇਵਾਲ ਕੈਨੇਡਾ ਵਾਲੇ। ਇਹ ਬਲਕਾਰ ਸਿੰਘ ਹੈ ਜਲੰਧਰ ਜ਼ਿਲ੍ਹੇ ਦਾ ਸਭ ਤੋਂ ਅਮੀਰ ਅਤੇ ਰਸੂਖਦਾਰ ਇਨਸਾਨ। ਉਸ ਦੀ ਜ਼ਮੀਨ ਜਾਇਦਾਦ ਦਾ ਕੋਈ ਅੰਤ ਨਹੀਂ ਹੈ। ਕੈਨੇਡਾ ਦੇ ਵਿੱਚ ਉਸ ਦੇ ਕਈ ਟਰੱਕ ਚੱਲਦੇ ਹਨ। ਪੰਜਾਬ ਦੇ ਵਿੱਚ ਉਸ ਦੀਆਂ ਕਈ ਕੋਠੀਆਂ ਹਨ। ਬਲਕਾਰ ਸਿੰਘ ਅੱਜ ਇੱਥੇ ਮੱਥਾ ਟੇਕਣ ਆਇਆ ਹੈ, ਪਰ ਉਸ ਦੇ ਚਿਹਰੇ ਤੇ ਨਿਮਰਤਾ ਘੱਟ ਅਤੇ ਹੰਕਾਰ ਜ਼ਿਆਦਾ ਦਿਖ ਰਿਹਾ ਹੈ। ਉਸਨੇ ਸਿਰ ਤੇ ਇੱਕ ਬਹੁਤ ਹੀ ਖੂਬਸੂਰਤ ਕਲਫ ਲੱਗੀ ਹੋਈ ਮੋਰਨੀ ਦਸਤਾਰ ਸਜਾਈ ਹੈ। ਉਸ ਦੇ ਕੱਪੜੇ, ਉਸ ਦੀ ਘੜੀ, ਉਸ ਦੀ ਜੁੱਤੀ, ਹਰ ਚੀਜ਼ ਦੇ ਵਿੱਚੋਂ ਅਮੀਰੀ ਦੀ ਝਲਕ ਆ ਰਹੀ ਹੈ। ਉਹ ਸ਼ਰਧਾ ਨਾਲ ਘੱਟ ਅਤੇ ਆਪਣੀ ਵਾਹਵਾਹੀ ਕਰਾਉਣ ਦੇ ਲਈ ਇੱਥੇ ਜ਼ਿਆਦਾ ਆਇਆ ਲੱਗਦਾ ਹੈ। ਨਾਲ ਉਸਦੇ ਕਈ ਪੱਤਰਕਾਰ ਘੁੰਮ ਰਹੇ ਹਨ, ਜੋ ਕਿ ਉਸ ਦੀਆਂ ਫੋਟੋਆਂ ਖਿੱਚ ਰਹੇ ਹਨ ਅਤੇ ਅਖਬਾਰਾਂ ਦੇ ਵਿੱਚ ਛਾਪਣ ਦੇ ਲਈ ਤਿਆਰ ਹਨ। ਸ਼ਾਇਦ ਇਹਨਾਂ ਨੂੰ ਕੁਝ ਪੈਸੇ ਮਿਲੇ ਹਨ। ਗੱਡੀ ਪਾਰਕਿੰਗ ਦੇ ਨੇੜੇ ਰੁਕਦੀ ਹੈ। ਡਰਾਈਵਰ ਭੱਜ ਕੇ ਦਰਵਾਜ਼ਾ ਖੋਲ੍ਹਦਾ ਹੈ। ਬਲਕਾਰ ਸਿੰਘ ਗੱਡੀ ਵਿੱਚੋਂ ਬਾਹਰ ਨਿਕਲਿਆ। ਠੰਡ ਬੜੀ ਜ਼ਿਆਦਾ ਹੈ, ਪਰ ਉਸਨੇ ਮਹਿੰਗਾ ਓਵਰਕੋਟ ਪਾਇਆ ਹੈ। ਉਸ ਨੂੰ ਠੰਡ ਦਾ ਕੋਈ ਅਹਿਸਾਸ ਨਹੀਂ ਹੈ। ਉਸ ਦੇ ਨਾਲ ਚਾਰ ਪੰਜ ਬਾਡੀਗਾਰਡ ਅਤੇ ਕੁਝ ਚਮਚੇ ਵੀ ਹਨ, ਜੋ ਉਸ ਦੀ ਤਾਰੀਫ ਕਰ ਰਹੇ ਹਨ। ਤੁਹਾਡੇ ਵਰਗਾ ਦਾਨੀ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਨਹੀਂ ਹੈ। ਤੁਸੀਂ ਤਾਂ ਟਰੱਕਾਂ ਦੇ ਟਰੱਕ ਭੇਜ ਦਿੱਤੇ ਹਨ। ਬਲਕਾਰ ਸਿੰਘ ਆਪਣੀਆਂ ਮੁੱਛਾਂ ਨੂੰ ਤਾਅ ਦਿੰਦਾ ਹੋਇਆ ਮੁਸਕਰਾਉਂਦਾ ਹੈ। ਉਸ ਨੂੰ ਲੱਗਦਾ ਹੈ ਸ਼ਾਇਦ ਰੱਬ ਵੀ ਉਸ ਦੀ ਦੌਲਤ ਦੇਖ ਕੇ ਖੁਸ਼ ਹੋ ਜਾਵੇਗਾ। ਉਹ ਮੁੱਖ ਗੇਟ ਵੱਲ ਵਧਦਾ ਹੈ। ਰਸਤੇ ਵਿੱਚ ਦੋਵੇਂ ਪਾਸੇ ਗਰੀਬ, ਮੰਗਤੇ ਅਤੇ ਲੋੜਵੰਦ ਬੈਠੇ ਹਨ। ਕੋਈ ਕਹਿੰਦਾ ਹੈ, ਬਾਬਾ ਜੀ ਮੇਰਾ ਪਰਿਵਾਰ ਭੁੱਖਾ ਹੈ, ਕੁਝ ਦੇ ਦਿਓ। ਕੋਈ ਕਹਿੰਦਾ ਹੈ, ਦਵਾਈ ਲਈ ਪੈਸੇ ਦੇ ਦਿਓ, ਰੱਬ ਤੁਹਾਡਾ ਭਲਾ ਕਰੇਗਾ। ਬਲਕਾਰ ਸਿੰਘ ਉਹਨਾਂ ਵੱਲ ਦੇਖਦਾ ਤੱਕ ਨਹੀਂ ਹੈ, ਬਸ ਆਪਣੀ ਜੇਬ ਵਿੱਚੋਂ ਨੋਟ ਕੱਢਦਾ ਹੈ ਅਤੇ ਹਵਾ ਦੇ ਵਿੱਚ ਸੁੱਟਦਾ ਜਾਂਦਾ ਹੈ, ਜਿਵੇਂ ਉਹ ਦਾਨ ਨਹੀਂ ਸਗੋਂ ਆਪਣੇ ਪੈਸੇ ਨੂੰ ਦਿਖਾ ਰਿਹਾ ਹੋਵੇ। ਉਸ ਦੀ ਨਜ਼ਰ ਕਿਸੇ ਦੇ ਚਿਹਰੇ ਤੇ ਨਹੀਂ ਟਿਕਦੀ, ਕਿਉਂਕਿ ਉਸ ਨੂੰ ਲੱਗਦਾ ਹੈ ਇਹ ਲੋਕ ਉਸ ਦੀ ਨਜ਼ਰ ਦੇ ਵੀ ਕਾਬਿਲ ਨਹੀਂ ਹਨ, ਇਹ ਗਿਰੇ ਹੋਏ ਲੋਕ ਹਨ।
ਆਪਣੇ ਪੈਸੇ ਦੇ ਹੰਕਾਰ ਦੇ ਵਿੱਚ ਅੰਨ੍ਹਾ ਹੋਇਆ ਲੱਗਦਾ ਹੈ। ਚਲਦੇ ਚਲਦੇ ਉਹ ਗੁਰਦੁਆਰਾ ਗੜ੍ਹੀ ਸਾਹਿਬ ਦੇ ਬਿਲਕੁਲ ਮੁੱਖ ਦਰਵਾਜ਼ੇ ਦੇ ਕੋਲ ਪਹੁੰਚ ਜਾਂਦਾ ਹੈ। ਉੱਥੇ ਭੀੜ ਬੜੀ ਜ਼ਿਆਦਾ ਹੈ, ਧੱਕਾ ਮੁੱਕੀ ਚੱਲ ਰਹੀ ਹੈ। ਬਲਕਾਰ ਸਿੰਘ ਥੋੜਾ ਰੁਕਦਾ ਹੈ ਤਾਂ ਜੋ ਉਸ ਦੇ ਬੰਦੇ ਰਸਤਾ ਬਣਾ ਸਕਣ। ਐਸੇ ਦੌਰਾਨ ਗੇਟ ਦੇ ਇੱਕ ਖੂੰਜੇ ਵਿੱਚ ਇੱਕ ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਇੱਕ ਔਰਤ ਬੈਠੀ ਹੈ। ਉਸ ਦੇ ਕੱਪੜੇ ਮੈਲੇ ਅਤੇ ਥਾਂ ਥਾਂ ਤੋਂ ਪਾਟੇ ਹੋਏ ਹਨ। ਠੰਡ ਤੋਂ ਬਚਣ ਲਈ ਉਸਨੇ ਇੱਕ ਪਾਟੀ ਹੋਈ ਪੁਰਾਣੀ ਲੋਈ ਦੀ ਬੁੱਕਲ ਮਾਰੀ ਹੈ, ਜਿਸ ਵਿੱਚੋਂ ਠੰਡੀ ਹਵਾ ਸਿੱਧਾ ਉਸਦੇ ਹੱਡਾਂ ਨੂੰ ਚੀਰਦੀ ਲੱਗ ਰਹੀ ਹੈ। ਉਸ ਦੀ ਗੋਦੀ ਦੇ ਵਿੱਚ ਇੱਕ ਚਾਰ ਪੰਜ ਸਾਲ ਦਾ ਮਾਸੂਮ ਬੱਚਾ ਹੈ। ਬੱਚਾ ਭੁੱਖ ਦੇ ਨਾਲ ਵਿਲਕ ਰਿਹਾ ਹੈ, ਰੋ ਰਿਹਾ ਹੈ। ਉਸ ਦੇ ਪੈਰ ਨੰਗੇ ਨੇ ਅਤੇ ਠੰਡ ਨਾਲ ਨੀਲੇ ਪੈ ਚੁੱਕੇ ਹਨ। ਬੱਚਾ ਆਪਣੀ ਮਾਂ ਦੀ ਚੁੰਨੀ ਖਿੱਚ ਕੇ ਕਹਿੰਦਾ ਹੈ, ਮਾਂ, ਮਾਂ ਮੈਨੂੰ ਭੁੱਖ ਲੱਗੀ ਹੈ, ਕੁਝ ਖਾਣ ਨੂੰ ਲੈ ਦੇ। ਮਾਂ, ਲੰਗਰ ਕਦੋਂ ਮਿਲੇਗਾ? ਔਰਤ ਦੀਆਂ ਅੱਖਾਂ ਵਿੱਚ ਹੰਝੂ ਨੇ, ਪਰ ਉਹ ਬੇਵਸ ਹੈ। ਭੀੜ ਇੰਨੀ ਜ਼ਿਆਦਾ ਹੈ, ਉਹ ਬੱਚੇ ਨੂੰ ਲੈ ਕੇ ਅੰਦਰ ਨਹੀਂ ਜਾ ਸਕਦੇ। ਉਹ ਆਉਣ ਜਾਣ ਵਾਲਿਆਂ ਅੱਗੇ ਹੱਥ ਫੈਲਾ ਰਹੀ ਹੈ, ਵੀਰ ਜੀ, ਮਾਤਾ ਜੀ, ਬੱਚਾ ਬੜਾ ਭੁੱਖਾ ਹੈ, ਗੁਰੂ ਸਾਹਿਬ ਦੇ ਨਾਮ ਤੇ ਕੁਝ ਦੇ ਦਿਓ, ਮੇਰੇ ਲਈ ਨਹੀਂ, ਇਸ ਮਾਸੂਮ ਦੇ ਲਈ ਦੇ ਦਿਓ। ਬਲਕਾਰ ਸਿੰਘ ਉਸ ਦੇ ਕੋਲੋਂ ਲੰਘਣ ਲੱਗਾ ਕਿ ਉਸ ਦੀ ਨਜ਼ਰ ਉਸ ਔਰਤ ਤੇ ਪਈ, ਪਰ ਸਿਰਫ ਇੱਕ ਸੈਕਿੰਡ ਦੇ ਲਈ। ਉਸਨੇ ਸੋਚਿਆ, ਇਹ ਮੰਗਤੇ ਵੀ ਕਿੰਨੇ ਜਿੱਦੀ ਹੁੰਦੇ ਹਨ, ਰਸਤੇ ਮੱਲ ਕੇ ਬਹਿ ਜਾਂਦੇ ਹਨ, ਇਹਨਾਂ ਕਰਕੇ ਹੀ ਇੱਥੇ ਇੰਨੀ ਧੱਕਾ ਮੁੱਕੀ ਹੈ। ਉਸਨੇ ਆਪਣੀ ਆਦਤ ਦੇ ਮੁਤਾਬਕ ਕੋਟ ਦੀ ਜੇਬ ਵਿੱਚ ਹੱਥ ਪਾਇਆ, ਇੱਕ ਪੰਜ ਸੌ ਰੁਪਏ ਦਾ ਨੋਟ ਕੱਢਿਆ ਅਤੇ ਬਿਨਾਂ ਉਸ ਔਰਤ ਦੇ ਚਿਹਰੇ ਵੱਲ ਗੌਰ ਕੀਤੇ ਉਸ ਦੇ ਅੱਗੇ ਪਏ ਟੁੱਟੇ ਹੋਏ ਕਟੋਰੇ ਵਿੱਚ ਸੁੱਟ ਦਿੱਤਾ। ਨੋਟ ਸੁੱਟ ਕੇ ਉਹ ਅੱਗੇ ਵਧਣ ਹੀ ਲੱਗਾ ਸੀ, ਪਿੱਛੋਂ ਇੱਕ ਆਵਾਜ਼ ਆਈ। ਜਦੋਂ ਉਹ ਪੰਜ ਸੌ ਦਾ ਨੋਟ ਕਟੋਰੇ ਵਿੱਚ ਡਿੱਗਿਆ ਨਾ, ਤਾਂ ਉਸ ਔਰਤ ਨੇ ਅਸੀਸ ਦੇਣ ਲਈ ਸਿਰ ਚੁੱਕਿਆ। ਉਸ ਦੀ ਨਜ਼ਰ ਬਲਕਾਰ ਸਿੰਘ ਦੇ ਚਿਹਰੇ ਤੇ ਪਈ। ਪਹਿਲਾਂ ਤਾਂ ਉਸ ਨੂੰ ਯਕੀਨ ਹੀ ਨਹੀਂ ਆਇਆ। ਉਸ ਨੇ ਆਪਣੀਆਂ ਅੱਖਾਂ ਮਲੀਆਂ, ਪਰ ਫਿਰ ਉਸ ਦੇ ਅੰਦਰ ਇੱਕ ਚੀਕ ਵਰਗੀ ਆਵਾਜ਼ ਨਿਕਲੀ, ਇੱਕ ਅਜਿਹੀ ਆਵਾਜ਼ ਜਿਸ ਵਿੱਚ ਦਰਦ ਵੀ ਸੀ, ਪਿਆਰ ਵੀ ਸੀ ਅਤੇ ਸਾਲਾਂ ਦਾ ਵਿਛੋੜਾ ਵੀ। ਵੀਰ ਬਲਕਾਰ ਵੀਰ, ਇਹ ਸ਼ਬਦ, ਇਹ ਆਵਾਜ਼। ਬਲਕਾਰ ਸਿੰਘ ਭੀੜ ਦੇ ਸ਼ੋਰ ਦੇ ਵਿੱਚ ਵੀ ਇਹ ਆਵਾਜ਼ ਬਿਲਕੁਲ ਸਾਫ਼ ਸੁਣ ਰਿਹਾ ਸੀ। ਇਹ ਆਵਾਜ਼ ਕਿਸੇ ਆਮ ਮੰਗਤੀ ਦੀ ਨਹੀਂ ਸੀ, ਇਹ ਆਵਾਜ਼ ਤਾਂ ਉਸਦੇ ਰੂਹ ਦੇ ਕਿਸੇ ਕੋਨੇ ਵਿੱਚ ਦੱਬੀ ਹੋਈ ਸੀ। ਇਹ ਆਵਾਜ਼ ਉਸਨੇ ਸਾਲਾਂ ਪਹਿਲਾਂ ਸੁਣੀ ਸੀ, ਜਦੋਂ ਉਹ ਆਪਣੇ ਘਰ ਦੇ ਵਿਹੜੇ ਵਿੱਚ ਖੇਡਦਾ ਸੀ। ਬਲਕਾਰ ਸਿੰਘ ਦੇ ਕਦਮ ਉੱਥੇ ਹੀ ਰੁਕ ਗਏ। ਉਸਦੇ ਪੈਰ ਜਿਵੇਂ ਪੱਥਰ ਦੇ ਹੋ ਗਏ। ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਇਹ ਕੌਣ ਹੈ ਜੋ ਮੈਨੂੰ ਨਾਮ ਲੈ ਕੇ ਬੁਲਾ ਰਹੀ ਹੈ ਅਤੇ ਇਸ ਨੂੰ ਕਿਵੇਂ ਪਤਾ ਮੇਰੇ ਬਾਰੇ? ਉਸਨੇ ਝਟਕੇ ਨਾਲ ਪਿੱਛੇ ਮੁੜ ਕੇ ਦੇਖਿਆ। ਉਸ ਔਰਤ ਨੇ ਆਪਣੀ ਲੋਈ ਥੋੜੀ ਪਿੱਛੇ ਕੀਤੀ। ਉਸ ਧੁੰਦ ਵਾਲੀ ਰੋਸ਼ਨੀ ਵਿੱਚ ਜਦੋਂ ਦੋਵਾਂ ਦੀਆਂ ਨਜ਼ਰਾਂ ਮਿਲੀਆਂ ਨਾ, ਤਾਂ ਸਮਾਂ ਉੱਥੇ ਹੀ ਖੜ ਗਿਆ। Chamkaur Sahib ਦੇ ਜਕਾਰੇ, ਟਰੱਕਾਂ ਦੇ ਹਾਰਨ, ਸੰਗਤਾਂ ਦੀਆਂ ਗੱਲਾਂ, ਸਭ ਕੁਝ ਬਲਕਾਰ ਸਿੰਘ ਦੇ ਕੰਨਾਂ ਵਿੱਚ ਗੁੰਮ ਹੋ ਗਈਆਂ। ਉਸ ਨੂੰ ਸਿਰਫ ਆਪਣੇ ਸਾਹਾਂ ਦੀ ਤੇਜ਼ ਆਵਾਜ਼ ਸੁਣਾਈ ਦੇ ਰਹੀ ਸੀ। ਉਸ ਦੇ ਸਾਹਮਣੇ ਜੋ ਔਰਤ ਫਟੇ ਹਾਲ ਕੱਪੜਿਆਂ ਵਿੱਚ ਗੰਦਗੀ ਵਿੱਚ ਬੈਠੀ ਸੀ ਨਾ, ਉਹ ਕੋਈ ਹੋਰ ਨਹੀਂ, ਉਸ ਦੀ ਆਪਣੀ ਸੱਕੀ ਛੋਟੀ ਭੈਣ ਰੁਪਿੰਦਰ ਸੀ। ਉਹ ਰੁਪਿੰਦਰ ਜਿਸ ਨੂੰ ਉਹ ਪੰਜ ਸਾਲ ਪਹਿਲਾਂ ਮਰਿਆ ਹੋਇਆ ਐਲਾਨ ਕਰ ਚੁੱਕਿਆ ਸੀ, ਸਾਡੇ ਲਈ ਮਰ ਚੁੱਕੀ ਹੈ, ਜਿੱਥੇ ਮਰਜ਼ੀ ਧੱਕੇ ਖਾਵੇ। ਉਹ ਰੁਪਿੰਦਰ ਜਿਸ ਦਾ ਉਸਨੇ ਜਿਉਂਦੇ ਜੀ ਭੋਗ ਪਾ ਦਿੱਤਾ ਸੀ। ਬਲਕਾਰ ਸਿੰਘ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ।
ਰੂਪੇ, ਉਸ ਦੇ ਮੂੰਹੋਂ ਬੜੀ ਮੁਸ਼ਕਲ ਨਾਲ ਹਵਾ ਨਿਕਲੀ। ਰੁਪਿੰਦਰ ਸ਼ਰਮ, ਡਰ ਅਤੇ ਬੇਬਸੀ ਨਾਲ ਕੰਬ ਗਈ। ਉਸਨੇ ਜਲਦੀ ਨਾਲ ਆਪਣਾ ਚਿਹਰਾ ਲੁਕਾਉਣ ਦੀ ਕੋਸ਼ਿਸ਼ ਕੀਤੀ। ਉਹ ਨਹੀਂ ਚਾਹੁੰਦੀ ਸੀ ਕਿ ਉਸ ਦਾ ਰਾਜਾ ਵੀਰ ਉਸ ਨੂੰ ਇਸ ਹਾਲਾਤ ਦੇ ਵਿੱਚ ਦੇਖੇ। ਉਸਨੇ ਆਪਣੇ ਬੱਚੇ ਨੂੰ ਘੁੱਟ ਕੇ ਛਾਤੀ ਨਾਲ ਲਗਾ ਲਿਆ, ਜਿਵੇਂ ਉਹ ਡਰ ਰਹੀ ਹੋਵੇ ਕਿ ਕਿਤੇ ਉਸ ਦਾ ਭਰਾ ਉਸ ਨੂੰ ਮਾਰਨ ਤਾਂ ਨਹੀਂ ਆਇਆ। ਆਖਿਰ ਇਹ ਨੌਬਤ ਆਈ ਕਿਵੇਂ? ਇੱਕ ਕਰੋੜਪਤੀ ਸਰਦਾਰ ਦੀ ਭੈਣ ਗੁਰਦੁਆਰੇ ਦੇ ਗੇਟ ਅੱਗੇ ਭੀਖ ਮੰਗਣ ਲਈ ਮਜਬੂਰ ਕਿਵੇਂ ਹੋਈ ਅਤੇ ਬਲਕਾਰ ਸਿੰਘ ਨੇ ਉਸ ਨੂੰ ਮਰਿਆ ਕਿਉਂ ਸਮਝਿਆ ਸੀ? ਲੇਕਿਨ ਇਸ ਤੋਂ ਬਾਅਦ ਜੋ ਹੋਇਆ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਭਰਾ ਨੇ ਆਪਣੀ ਹੀ ਭੈਣ ਨੂੰ ਭੀਖ ਦੇ ਵਿੱਚ ਅਜਿਹੀ ਚੀਜ਼ ਦਿੱਤੀ, ਦੇਖ ਕੇ ਕੋਲ ਖੜੇ ਲੋਕਾਂ ਦੀ ਵੀ ਰੂਹ ਕੰਬ ਗਈ। ਇੱਕ ਵਾਰ ਸਾਰਿਆਂ ਦੀ ਨਜ਼ਰਾਂ ਉਸ ਭਰਾ ਭੈਣ ਦੇ ਅਨੋਖੇ ਮਿਲਾਪ ਵੱਲ ਹੋਈਆਂ, ਜਿਸ ਦੀ ਕਿਸੇ ਨੇ ਆਸ ਨਹੀਂ ਰੱਖੀ ਸੀ। ਭੈਣ ਜਿਹੜੀ ਹੈ ਭੁੱਬਾਂ ਮਾਰ ਕੇ ਰੋਣ ਲੱਗਦੀ ਹੈ, ਵੀਰ ਆ ਕੀ ਦੇ ਦਿੱਤਾ ਹੈ? ਆਖਿਰਕਾਰ ਭਰਾ ਨੇ ਐਸਾ ਕੀ ਕੀਤਾ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਜਲੰਧਰ ਦੇ ਨੇੜੇ ਇੱਕ ਛੋਟੇ ਪਿੰਡ ਵਿੱਚ ਰਹਿਣ ਵਾਲੇ ਬਲਕਾਰ ਸਿੰਘ ਦੇ ਪਿਤਾ ਜੀ ਗੁਜ਼ਰ ਚੁੱਕੇ ਸਨ ਅਤੇ ਸਾਰੀ ਕਮਾਨ ਬਲਕਾਰ ਸਿੰਘ ਦੇ ਹੱਥ ਵਿੱਚ ਸੀ। ਘਰ ਵਿੱਚ ਸਿਰਫ ਦੋ ਹੀ ਜੀ ਸਨ, ਬਲਕਾਰ ਅਤੇ ਉਸ ਦੀ ਲਾਡਲੀ ਛੋਟੀ ਭੈਣ ਰੁਪਿੰਦਰ। ਬਲਕਾਰ ਆਪਣੀ ਭੈਣ ਨੂੰ ਬੇਹੱਦ ਪਿਆਰ ਕਰਦਾ। ਰੱਖੜੀ ਵਾਲੇ ਦਿਨ ਉਹ ਆਪਣੀ ਭੈਣ ਨੂੰ ਸੋਨੇ ਦੇ ਕੜੇ ਪਾਉਂਦਾ ਸੀ। ਉਸ ਦੀ ਹਰ ਨਿੱਕੀ ਮੋਟੀ ਖਵਾਇਸ਼ ਨੂੰ ਪੂਰੀ ਕਰਦਾ। ਕੋਈ ਵੀ ਚੀਜ਼ ਭੈਣ ਨੇ ਮੂੰਹੋਂ ਕੱਢ ਦੇਣੀ, ਉਸਨੇ ਮਿੰਟਾਂ ਦੇ ਵਿੱਚ ਭੈਣ ਦੇ ਅੱਗੇ ਲਾ ਕੇ ਰੱਖ ਦੇਣੀ। ਪਿੰਡ ਵਾਲੇ ਮਿਸਾਲਾਂ ਦਿੰਦੇ ਸਨ ਕਿ ਭੈਣ ਭਰਾ ਦਾ ਪਿਆਰ ਹੋਵੇ ਤਾਂ ਇਹਨਾਂ ਵਰਗਾ ਹੋਵੇ। ਪਰ ਬਲਕਾਰ ਸਿੰਘ ਦੇ ਸੁਭਾਅ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਸੀ, ਉਸ ਦੀ ਜਾਤ ਪਾਤ ਅਤੇ ਪੈਸੇ ਦਾ ਹੰਕਾਰ। ਉਹ ਅਕਸਰ ਕਹਿੰਦਾ, ਸਾਡੀ ਪੱਗ ਦੀ ਇੱਜ਼ਤ ਤੋਂ ਉੱਪਰ ਕੁਝ ਨਹੀਂ ਹੈ, ਅਸੀਂ ਉੱਚੇ ਘਰਾਣੇ ਦੇ ਹਾਂ, ਸਾਡਾ ਮੇਲ ਸਿਰਫ ਬਰਾਬਰ ਵਾਲਿਆਂ ਨਾਲ ਹੋਣਾ ਚਾਹੀਦਾ ਹੈ। ਰੁਪਿੰਦਰ ਸ਼ਹਿਰ ਕਾਲਜ ਪੜ੍ਹਨ ਜਾਂਦੇ, ਉੱਥੇ ਉਸ ਦੀ ਮੁਲਾਕਾਤ ਸੁਖਦੇਵ ਦੇ ਨਾਲ ਹੋਈ। ਸੁਖਦੇਵ ਇੱਕ ਬਹੁਤ ਹੀ ਹੋਣਹਾਰ, ਸਿਆਣਾ ਅਤੇ ਨੇਕ ਦਿਲ ਦਾ ਮੁੰਡਾ ਸੀ। ਉਹ ਪੜ੍ਹਾਈ ਦੇ ਵਿੱਚ ਅਵਲ ਆਉਂਦਾ, ਪਰ ਉਸ ਦੇ ਘਰ ਦੇ ਹਾਲਾਤ ਬੜੇ ਮਾੜੇ ਸਨ। ਉਹ ਗਰੀਬ ਪਰਿਵਾਰ ਤੋਂ ਸੀ ਅਤੇ ਸਭ ਤੋਂ ਵੱਡੀ ਗੱਲ, ਉਹ ਬਲਕਾਰ ਸਿੰਘ ਦੀ ਬਰਾਦਰੀ ਦਾ ਨਹੀਂ ਸੀ। ਰੁਪਿੰਦਰ ਅਤੇ ਸੁਖਦੇਵ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ। ਉਹਨਾਂ ਦਾ ਪਿਆਰ ਜਿਸਮਾਨੀ ਨਹੀਂ, ਸਗੋਂ ਰੂਹਾਨੀ ਸੀ। ਉਹ ਗੁਰੂ ਘਰ ਜਾ ਕੇ ਇਕੱਠੇ ਮੱਥਾ ਟੇਕਦੇ ਅਤੇ ਅਰਦਾਸ ਕਰਦੇ ਕਿ ਵਾਹਿਗੁਰੂ ਉਹਨਾਂ ਨੂੰ ਇੱਕ ਕਰ ਦੇਵੇ। ਰੁਪਿੰਦਰ ਨੂੰ ਉਮੀਦ ਸੀ ਕਿ ਉਸ ਦਾ ਵੀਰ ਉਸ ਦੀ ਖੁਸ਼ੀ ਲਈ ਸ਼ਾਇਦ ਮੰਨ ਜਾਵੇਗਾ, ਪਰ ਕਹਿੰਦੇ ਹਨ ਨਾ, ਕੁਝ ਚੀਜ਼ਾਂ ਲੁਕਾਇਆ ਨਹੀਂ ਲੁਕਦੀਆਂ। ਪਿੰਡ ਦੇ ਕਿਸੇ ਚੁਗਲਖੋਰ ਨੇ ਬਲਕਾਰ ਸਿੰਘ ਦੇ ਕੰਨ ਭਰ ਦਿੱਤੇ, ਸਰਦਾਰਾ ਤੂੰ ਕਿੱਥੇ ਮੁੱਛਾਂ ਚਾੜੀ ਫਿਰਦਾ ਹੈ, ਉਧਰ ਤੇਰੀ ਭੈਣ ਸ਼ਹਿਰ ਦੇ ਵਿੱਚ ਇੱਕ ਗਰੀਬੜੇ ਜਿਹੇ ਮੁੰਡੇ ਨਾਲ ਫਿਰਦੀ ਹੈ, ਉਸ ਦੇ ਨਾਲ ਪਤਾ ਨਹੀਂ ਕੀ ਖੇਹ ਖਾਂਦੀ ਫਿਰਦੀ ਹੈ, ਉਸ ਮੁੰਡੇ ਦੀ ਔਕਾਤ ਸਾਡੇ ਨੌਕਰਾਂ ਜਿੰਨੀ ਵੀ ਨਹੀਂ ਹੈ ਅਤੇ ਦੇਖ ਤੇਰੀ ਇੱਜ਼ਤ ਨਾਲ ਖੇਡ ਰਿਹਾ ਹੈ। ਇਹ ਸੁਣਦੇ ਸਾਰ ਬਲਕਾਰ ਸਿੰਘ ਦੀ ਅਣਖ ਨੂੰ ਜਿਵੇਂ ਅੱਗ ਲੱਗ ਗਈ। ਉਸ ਦਾ ਹੰਕਾਰ ਸੱਪ ਦੇ ਵਾਂਗ ਫਨ ਫੈਲਾ ਕੇ ਖੜਾ ਹੋ ਗਿਆ। ਜਦੋਂ ਰੁਪਿੰਦਰ ਕਾਲਜ ਤੋਂ ਆਈ ਨਾ, ਤਾਂ ਬਲਕਾਰ ਨੇ ਕੋਈ ਗੱਲ ਨਹੀਂ ਸੁਣੀ, ਕੋਈ ਦਲੀਲ ਨਹੀਂ ਸੁਣੀ। ਉਸਨੇ ਆਪਣੀ ਉਸੇ ਲਾਡਲੀ ਭੈਣ ਨੂੰ, ਜਿਸ ਨੂੰ ਉਹ ਫੁੱਲਾਂ ਦੇ ਵਾਂਗ ਰੱਖਦਾ ਸੀ, ਵਾਲਾਂ ਤੋਂ ਫੜ ਕੇ ਧੋਇਆ ਅਤੇ ਥੱਪੜਾਂ ਨਾਲ ਉਸ ਦਾ ਚਿਹਰਾ ਲਾਲ ਕਰ ਦਿੱਤਾ। ਤੂੰ ਮੇਰੀ ਪੱਗ ਰੋਲਣ ਲੱਗੀ ਸੀ, ਤੂੰ ਉਸ ਗਰੀਬ ਜਿਹੇ ਮੁੰਡੇ ਨਾਲ ਵਿਆਹ ਕਰਾਏਂਗੀ? ਬਲਕਾਰ ਗਰਜਿਆ। ਰੁਪਿੰਦਰ ਰੋਂਦੀ ਰਹੀ, ਪੈਰੀਂ ਪੈਂਦੀ ਰਹੀ। ਵੀਰ ਸੁਖਦੇਵ ਬਹੁਤ ਚੰਗਾ ਇਨਸਾਨ ਹੈ, ਉਹ ਮੈਨੂੰ ਰਾਣੀ ਬਣਾ ਕੇ ਰੱਖੇਗਾ, ਦੌਲਤਾਂ ਨਾਲ ਖੁਸ਼ੀਆਂ ਨਹੀਂ ਮਿਲਦੀਆਂ। ਪਰ ਬਲਕਾਰ ਸਿੰਘ ਅੰਨ੍ਹਾ ਹੋ ਚੁੱਕਿਆ ਸੀ। ਉਸਨੇ ਰੁਪਿੰਦਰ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ, ਉਸ ਦਾ ਫੋਨ ਖੋਲ੍ਹਿਆ ਅਤੇ ਉਸੇ ਰਾਤ ਫੈਸਲਾ ਸੁਣਾ ਦਿੱਤਾ, ਅਗਲੇ ਹਫ਼ਤੇ ਤੇਰਾ ਵਿਆਹ ਮੇਰੇ ਦੋਸਤ ਦੇ ਅਮੀਰ ਮੁੰਡੇ ਨਾਲ ਹੋਵੇਗਾ। ਉਹ ਮੁੰਡਾ ਸ਼ਰਾਬੀ ਸੀ, ਅਵਾਰਾ ਸੀ, ਪਰ ਕਿਉਂਕਿ ਉਹ ਕਰੋੜਪਤੀ ਸੀ ਅਤੇ ਉਹਨਾਂ ਦੀ ਜਾਇਦਾਦ ਸੀ, ਐਸੇ ਲਈ ਬਲਕਾਰ ਨੂੰ ਉਹ ਮਨਜ਼ੂਰ ਸੀ ਵੀ ਅਮੀਰ ਘਰਾਂ ਦੇ ਮੁੰਡੇ ਥੋੜੇ ਬਹੁਤੇ ਤਾਂ ਵਿਗੜੇ ਹੁੰਦੇ ਹਨ, ਜੇਕਰ ਇਹੋ ਜਿਹੇ ਨਾ ਹੋਣ ਨਾ ਤਾਂ ਅਮੀਰ ਘਰਾਂ ਦੇ ਲੱਗਦੇ ਨਹੀਂ ਹਨ। ਰੁਪਿੰਦਰ ਨੂੰ ਪਤਾ ਸੀ ਕਿ ਜੇਕਰ ਉਹ ਵਿਆਹ ਹੋ ਗਿਆ ਨਾ, ਤਾਂ ਉਹ ਜਿਉਂਦੇ ਜੀ ਮਰ ਜਾਵੇਗੀ। ਉਸ ਕੋਲ ਦੋ ਹੀ ਰਸਤੇ ਸਨ, ਜਾਂ ਤਾਂ ਉਹ ਖੁਦਕੁਸ਼ੀ ਕਰ ਲਵੇ ਜਾਂ ਬਗਾਵਤ। ਉਸਨੇ ਜ਼ਿੰਦਗੀ ਚੁਣੀ। ਇੱਕ ਹਨੇਰੀ ਰਾਤ ਜਦੋਂ ਪਹਿਰੇਦਾਰ ਸਾਰੇ ਸੌਂ ਚੁੱਕੇ ਸਨ, ਨੌਕਰ ਚਾਕਰ ਜਿਹੜੇ ਹਨ ਆਰਾਮ ਕਰ ਰਹੇ ਹਨ, ਰੁਪਿੰਦਰ ਪਿਛਲੀ ਕੰਧ ਟੱਪ ਕੇ ਭੱਜ ਗਈ। ਬਾਹਰ ਸੁਖਦੇਵ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਹ ਦੋਵੇਂ ਖਾਲੀ ਹੱਥ ਬਿਨਾਂ ਕਿਸੇ ਪੈਸੇ ਧੇਲੇ ਦੇ ਲੁਧਿਆਣੇ ਦੇ ਵੱਲ ਨਿਕਲ ਗਏ। ਅਗਲੀ ਸਵੇਰ ਜਦੋਂ ਬਲਕਾਰ ਨੂੰ ਪਤਾ ਲੱਗਿਆ ਨਾ, ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਉਸਨੇ ਬੰਦੇ ਭਜਾਏ, ਪੁਲਿਸ ਨੂੰ ਪੈਸੇ ਦਿੱਤੇ, ਆਪਣੇ ਸਾਰੇ ਸੰਪਰਕ ਸੂਤਰ ਇਸਤੇਮਾਲ ਕੀਤੇ ਵੀ ਕਿਸੇ ਤਰ੍ਹਾਂ ਮੇਰੀ ਭੈਣ ਮਿਲ ਜਾਵੇ, ਪਰ ਰੁਪਿੰਦਰ ਕਿਤੇ ਨਹੀਂ ਮਿਲੇ। ਪਿੰਡ ਦੇ ਵਿੱਚ ਗੱਲਾਂ ਹੋਣ ਲੱਗੀਆਂ। ਆਪਣੀ ਨੱਕ ਬਚਾਉਣ ਲਈ ਬਲਕਾਰ ਸਿੰਘ ਨੇ ਇੱਕ ਅਜਿਹਾ ਪਾਪ ਕੀਤਾ ਜਿਸ ਦੀ ਮਿਸਾਲ ਤੱਕ ਨਹੀਂ ਮਿਲਦੀ। ਉਸਨੇ ਪਿੰਡ ਵਿੱਚ ਐਲਾਨ ਕੀਤਾ ਕਿ ਮੇਰੀ ਭੈਣ ਗੈਸ ਦਾ ਸਿਲੰਡਰ ਫਟਣ ਕਰਕੇ ਰਸੋਈ ਦੇ ਵਿੱਚ ਹੀ ਪੂਰੀ ਹੋ ਗਈ ਹੈ। ਉਸਨੇ ਲੋਕਾਂ ਦੇ ਸਾਹਮਣੇ ਇੱਕ ਲੱਕੜ ਦੀ ਚਿਤਾ ਬਣਾਈ ਅਤੇ ਇੱਕ ਮੁਰਦਾਖਾਨੇ ਵਿੱਚੋਂ ਪੈਸੇ ਦੇ ਕੇ ਦੋ ਨੰਬਰ ਦੇ ਵਿੱਚ ਕਿਸੇ ਦੀ ਬਾਡੀ ਲਿਆਇਆ ਅਤੇ ਉੱਥੇ ਹੀ ਅੰਤਮ ਸੰਸਕਾਰ ਕੀਤਾ ਗਿਆ। ਸੋਚੋ, ਇੱਕ ਭਰਾ ਨੇ ਆਪਣੀ ਜਿਉਂਦੀ ਭੈਣ ਦਾ ਅੰਤਮ ਸੰਸਕਾਰ ਕੀਤਾ ਅਤੇ ਲੋਕਾਂ ਸਾਹਮਣੇ ਉਸ ਨੂੰ ਮਾਰ ਦਿੱਤਾ। ਲੋਕਾਂ ਸਾਹਮਣੇ ਇੰਜ ਦਿਖਾਇਆ ਵੀ ਦੁਰਘਟਨਾ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਅਤੇ ਸੜਨ ਦੇ ਕਾਰਨ ਉਹ ਜਿਹੜੀ ਹੈ ਪਛਾਣ ਨਹੀਂ ਆ ਰਹੀ। ਲੋਕਾਂ ਨੇ ਵੀ ਮੰਨ ਲਿਆ ਵੀ ਬਹੁਤ ਮਾੜਾ ਹੋਇਆ, ਭਰਾ ਆਪਣੀ ਭੈਣ ਨੂੰ ਕਿੰਨਾ ਪਿਆਰ ਕਰਦਾ ਸੀ, ਚਲੋ ਜੋ ਵੀ ਹੈ ਰੱਬ ਨੂੰ ਮਨਜ਼ੂਰ ਹੈ। ਉਹਨਾਂ ਨੇ ਭੋਗ ਪਾ ਦਿੱਤਾ, ਗੁਰਦੁਆਰੇ ਦੇਗ ਵੰਡ ਦਿੱਤੇ ਅਤੇ ਉਸ ਦੀ ਯਾਦ ਦੇ ਵਿੱਚ ਸਹਿਜ ਪਾਠ ਰਖਵਾਏ ਗਏ। ਉਸ ਦਿਨ ਤੋਂ ਬਾਅਦ ਬਲਕਾਰ ਸਿੰਘ ਲਈ ਰੁਪਿੰਦਰ ਮਰ ਚੁੱਕੀ ਸੀ। ਉਸਨੇ ਆਪਣੇ ਦਿਲ ਦੇ ਦਰਵਾਜ਼ੇ ਪੱਕੇ ਤੌਰ ਤੇ ਬੰਦ ਕਰ ਲਏ ਸਨ। ਆਪਣੀ ਇੱਜ਼ਤ ਜਿਹੜੀ ਹੈ ਕਿਸੇ ਤਰੀਕੇ ਵਿਉਂਤ ਬਣਾ ਕੇ ਬਚਾ ਲਈ ਸੀ। ਦੂਜੇ ਪਾਸੇ ਲੁਧਿਆਣੇ ਦੇ ਇੱਕ ਗੰਦੇ ਇਲਾਕੇ ਦੇ ਵਿੱਚ ਰੁਪਿੰਦਰ ਅਤੇ ਸੁਖਦੇਵ ਨੇ ਆਪਣੀ ਨਵੀਂ ਦੁਨੀਆ ਵਸਾਈ। ਸੁਖਦੇਵ ਇੱਕ ਛੋਟੀ ਫੈਕਟਰੀ ਦੇ ਵਿੱਚ ਦਿਹਾੜੀਦਾਰ ਮਜ਼ਦੂਰੀ ਤੇ ਲੱਗ ਗਿਆ। ਰੁਪਿੰਦਰ ਜੋ ਕਦੇ ਏਸੀ ਤੋਂ ਬਿਨਾਂ ਸਾਹ ਨਹੀਂ ਸੀ ਲੈਂਦੀ, ਹੁਣ ਇੱਕ ਛੋਟੀ ਜਿਹੀ ਕੋਠੜੀ ਦੇ ਵਿੱਚ ਗਰਮੀ ਨਾਲ ਜੂਝਦੀ ਸੀ, ਪਰ ਉਹ ਖੁਸ਼ ਸਨ। ਸੁਖਦੇਵ ਉਸ ਨੂੰ ਬੜਾ ਪਿਆਰ ਕਰਦਾ। ਇੱਕ ਸਾਲ ਦੇ ਬਾਅਦ ਉਹਨਾਂ ਦੇ ਘਰ ਇੱਕ ਸੋਹਣੇ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਫਤਿਹ ਸਿੰਘ ਰੱਖਿਆ। ਜ਼ਿੰਦਗੀ ਗਰੀਬੀ ਵਿੱਚ ਸੀ ਪਰ ਸੁਖੀ ਸਨ। ਪਰ ਕਹਿੰਦੇ ਹਨ ਮਾੜੇ ਕਰਮਾਂ ਦੀ ਛਾਂ ਬੜੀ ਲੰਬੀ ਹੁੰਦੀ ਹੈ। ਬਲਕਾਰ ਸਿੰਘ ਦੀ ਦਿੱਤੀ ਹੋਈ ਪੀੜ ਸ਼ਾਇਦ ਅਜੇ ਖਤਮ ਨਹੀਂ ਹੋਈ ਸੀ। ਜਦੋਂ ਫਤਿਹ ਤਿੰਨ ਸਾਲ ਦਾ ਹੋਇਆ ਨਾ, ਤਾਂ ਇੱਕ ਕਹਿਰ ਵਾਪਰਿਆ। ਸੁਖਦੇਵ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀ, ਮਸ਼ੀਨ ਪੁਰਾਣੀ ਸੀ। ਅਚਾਨਕ ਇੱਕ ਪਟਾ ਟੁੱਟਿਆ ਅਤੇ ਸੁਖਦੇਵ ਉਸ ਦੀ ਲਪੇਟ ਦੇ ਵਿੱਚ ਆ ਗਿਆ। ਵਿਚਾਰੇ ਦੀ ਮੌਕੇ ਤੇ ਹੀ ਮੌਤ ਹੋ ਗਈ। ਰੁਪਿੰਦਰ ਤੇ ਤਾਂ ਜਿਵੇਂ ਅਸਮਾਨ ਡਿੱਗ ਪਿਆ। ਉਹ ਸ਼ਹਿਰ ਦੇ ਵਿੱਚ ਇਕੱਲੀ ਰਹਿ ਗਈ। ਫੈਕਟਰੀ ਮਾਲਕ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ, ਸਗੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਮਕਾਨ ਮਾਲਕ ਨੇ ਕਿਰਾਇਆ ਨਾ ਮਿਲਣ ਤੇ ਸਮਾਨ ਗਲੀ ਵਿੱਚ ਸੁੱਟ ਦਿੱਤਾ। ਚਲੇ ਜਾਓ ਇੱਥੋਂ, ਜੇਕਰ ਕਿਰਾਇਆ ਨਹੀਂ ਤਾਂ ਇੱਥੇ ਕੀ ਮੈਂ ਕੋਈ ਲੰਗਰ ਲਾ ਰੱਖਿਆ ਹੈ? ਤੁਹਾਡੇ ਵਰਗੇ ਬਥੇਰੇ ਆਉਂਦੇ ਹਨ, ਜਾਓ ਦਫਾ ਹੋ ਜਾਓ ਇੱਥੋਂ। ਇੱਕ ਜਵਾਨ ਔਰਤ, ਗੋਦੀ ਦੇ ਵਿੱਚ ਛੋਟਾ ਬੱਚਾ ਅਤੇ ਜੇਬ ਦੇ ਵਿੱਚ ਇੱਕ ਧੇਲਾ ਵੀ ਨਹੀਂ, ਉਹ ਕਿੱਥੇ ਜਾਂਦੀ? ਵਾਪਸ ਭਰਾ ਦੇ ਕੋਲ? ਨਹੀਂ, ਉਸ ਨੂੰ ਪਤਾ ਸੀ ਕਿ ਉਸ ਦੇ ਭਰਾ ਨੇ ਉਸ ਨੂੰ ਮਰਿਆ ਘੋਸ਼ਿਤ ਕੀਤਾ ਹੈ। ਜੇ ਉਹ ਵਾਪਸ ਜਾਂਦੀ ਹੈ ਤਾਂ ਸ਼ਾਇਦ ਬਲਕਾਰ ਸਿੰਘ ਆਪਣੀ ਝੂਠੀ ਇੱਜ਼ਤ ਬਚਾਉਣ ਲਈ ਉਸ ਨੂੰ ਸੱਚਮੁੱਚ ਮਾਰ ਦਿੰਦਾ ਹੈ, ਕਿਉਂਕਿ ਮਰੇ ਨੂੰ ਮਾਰਨਾ ਕਾਨੂੰਨ ਦੇ ਵਿੱਚ ਕੋਈ ਗੁਨਾਹ ਨਹੀਂ ਹੈ। ਕਿਸੇ ਨੇ ਨਹੀਂ ਪੁੱਛਣਾ ਸੀ ਵੀ ਰੁਪਿੰਦਰ ਵਰਗੀ ਔਰਤ ਇੱਥੇ ਦੁਨੀਆ ਤੇ ਸੀ ਵੀ ਜਾਂ ਫਿਰ ਨਹੀਂ। ਉਸਨੇ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕੀਤਾ, ਜੂਠੇ ਭਾਂਡੇ ਮਾਂਜੇ, ਕਈ ਰਾਤਾਂ ਉਸਨੇ ਫੁੱਟਪਾਥਾਂ ਤੇ ਭੁੱਖੇ ਪੇਟ ਕੱਟੀਆਂ। ਲੋਕਾਂ ਦੀਆਂ ਗੰਦੀਆਂ ਨਜ਼ਰਾਂ ਤੋਂ ਬਚਣ ਲਈ ਉਸਨੇ ਆਪਣੇ ਆਪ ਨੂੰ ਮੈਲਾ ਕਰ ਲਿਆ। ਉਸ ਦਾ ਸਰੀਰ ਸੁੱਕ ਕੇ ਹੱਡੀਆਂ ਦੀ ਮੁੱਠ ਰਹਿ ਗਿਆ। ਅੱਜ ਜਦੋਂ ਉਸ ਨੂੰ ਪਤਾ ਲੱਗਾ ਨਾ ਵੀ Chamkaur Sahib ਜੋੜ ਮੇਲਾ ਲੱਗਣ ਵਾਲਾ ਹੈ, ਦਸੰਬਰ ਦੇ ਵਿੱਚ ਉੱਥੇ ਕਾਫੀ ਸੰਗਤਾਂ ਇਕੱਠੀਆਂ ਹੁੰਦੀਆਂ ਹਨ, ਤਾਂ ਇਸ ਆਸ ਦੇ ਵਿੱਚ ਵੀ ਚਾਰ ਪੈਸੇ ਉਸਦੇ ਬਣ ਜਾਣਗੇ, ਸ਼ਾਇਦ ਦੋ ਦਿਨ ਉਸਦੇ ਸੌਖੇ ਨਿਕਲ ਜਾਣਗੇ, ਤਾਂ ਉਹ ਲੁਧਿਆਣਾ ਤੋਂ ਬੱਸਾਂ ਦੇ ਧੱਕੇ ਖਾਂਦੇ, ਕਦੇ ਪੈਦਲ ਚੱਲਦੇ ਇੱਥੇ ਪਹੁੰਚ ਗਏ। ਉਸ ਦੇ ਮਨ ਵਿੱਚ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਵਿੱਚੋਂ ਉਸਦੇ ਬੱਚੇ ਨੂੰ ਰੋਟੀ ਮਿਲ ਜਾਵੇਗੀ। ਉਹ ਭੀਖ ਮੰਗਣ ਨਹੀਂ ਆਈ ਸੀ, ਇੱਥੇ ਮਜਬੂਰੀ ਦੀ ਮਾਰੀ ਆਈ ਸੀ। ਪਰ ਕੁਦਰਤ ਦੀ ਖੇਡ ਦੇਖੋ, ਜਿਸ ਭਰਾ ਤੋਂ ਭੱਜੇ, ਅੱਜ ਉਹੀ ਭਰਾ ਉਸ ਦੇ ਸਾਹਮਣੇ ਦਾਤਾ ਬਣ ਕੇ ਖੜਾ ਸੀ। ਵਾਪਸ ਆਉਣੇ ਹਾਂ ਉਸੇ ਪਲ ਤੇ ਗੁਰਦੁਆਰਾ ਸਾਹਿਬ ਦੇ ਗੇਟ ਤੇ ਬਲਕਾਰ ਸਿੰਘ ਦੇ ਸਾਹ ਰੁਕੇ ਸਨ। ਉਸ ਦੇ ਦਿਮਾਗ ਦੇ ਵਿੱਚ ਪਿਛਲੇ ਸੱਤ ਸਾਲਾਂ ਦੀ ਫਿਲਮ ਚੱਲ ਗਈ। ਉਸ ਨੂੰ ਯਾਦ ਆਇਆ ਉਹ ਰੱਖੜੀ ਦਾ ਦਿਨ, ਉਸ ਨੂੰ ਯਾਦ ਆਇਆ ਉਹ ਥੱਪੜ ਅਤੇ ਉਸ ਨੂੰ ਯਾਦ ਆਇਆ ਉਹ ਚਿਤਾ ਜੋ ਉਸਨੇ ਖੁਦ ਬਣਾਈ ਸੀ। ਮਾਮਾ ਜੀ, ਅਚਾਨਕ ਛੋਟੇ ਬੱਚੇ ਫਤਿਹ ਦੀ ਆਵਾਜ਼ ਨੇ ਸਨਾਟਾ ਤੋੜਿਆ। ਰੁਪਿੰਦਰ ਅਕਸਰ ਆਪਣੇ ਬੱਚੇ ਨੂੰ ਸੁਣਾਉਂਦੀ ਸੀ ਵੀ ਇੱਕ ਤੇਰਾ ਮਾਮਾ ਹੈ ਜੋ ਰਾਜਾ ਵਾਂਗ ਰਹਿੰਦਾ ਹੈ। ਬੱਚੇ ਨੇ ਉਸ ਆਲੀਸ਼ਾਨ ਸਰਦਾਰ ਨੂੰ ਦੇਖ ਕੇ ਅੰਦਾਜ਼ਾ ਲਗਾ ਲਿਆ ਸੀ। ਇਸ ਮਾਮਾ ਸ਼ਬਦ ਨੇ ਬਲਕਾਰ ਸਿੰਘ ਦੇ ਹੰਕਾਰ ਦੇ ਸ਼ੀਸ਼ੇ ਨੂੰ ਤੋੜ ਕੇ ਚਕਨਾਚੂਰ ਕਰ ਦਿੱਤਾ। ਉਹ ਬਲਕਾਰ ਸਿੰਘ ਜੋ ਲੋਕਾਂ ਵੱਲ ਦੇਖਦਾ ਤੱਕ ਨਹੀਂ ਸੀ, ਅੱਜ ਕੰਬਦੇ ਪੈਰਾਂ ਨਾਲ ਉਸ ਭਿਖਾਰਨ ਦੇ ਵੱਲ ਵਧਿਆ। ਆਲੇ ਦੁਆਲੇ ਖੜੀ ਸੰਗਤ ਹੈਰਾਨ ਸੀ। ਲੋਕਾਂ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਇੱਥੇ ਹੋ ਕੀ ਰਿਹਾ ਹੈ, ਇਹ ਸਰਦਾਰ ਇਸ ਮੰਗਤੀ ਦੇ ਕੋਲ ਕਿਉਂ ਜਾ ਰਿਹਾ ਹੈ, ਕਿ ਇਹ ਇਸ ਨੂੰ ਜਾਣਦਾ ਹੈ ਜਾਂ ਫਿਰ ਇਸ ਨੂੰ ਇਹਨਾਂ ਤੇ ਤਰਸ ਆ ਗਿਆ ਹੈ। ਬਲਕਾਰ ਸਿੰਘ ਰੁਪਿੰਦਰ ਦੇ ਬਿਲਕੁਲ ਨੇੜੇ ਜਾ ਕੇ ਖੜਾ ਹੋ ਗਿਆ। ਰੁਪਿੰਦਰ ਵਿਚਾਰੀ ਸੁੰਗੜ ਗਈ ਸੀ। ਉਸ ਨੂੰ ਲੱਗਿਆ ਕਿ ਹੁਣ ਵੀਰ ਉਸ ਨੂੰ ਮਾਰੇਗਾ ਜਾਂ ਗਾਲਾਂ ਕੱਢੇਗਾ ਕਿ ਤੂੰ ਇੱਥੇ ਮੇਰੀ ਬੇਇੱਜ਼ਤੀ ਕਰਨ ਆ ਗਈ ਹੈ। ਬਲਕਾਰ ਸਿੰਘ ਨੇ ਕੁਝ ਨਹੀਂ ਕਿਹਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ ਜੋ ਉਸ ਦੀਆਂ ਮੁੱਛਾਂ ਅਤੇ ਦਾੜ੍ਹੀ ਵਿੱਚ ਜਜ਼ਬ ਰਹੇ ਸਨ। ਉਸ ਨੇ ਝੁੱਕ ਕੇ ਧਿਆਨ ਨਾਲ ਆਪਣੀ ਭੈਣ ਦੇ ਚਿਹਰੇ ਵੱਲ ਦੇਖਿਆ। ਉਹ ਚਿਹਰਾ ਜੋ ਕਦੇ ਚੰਦ ਦੇ ਵਰਗਾ ਹੁੰਦਾ ਸੀ, ਅੱਜ ਝੁਰੜੀਆਂ ਅਤੇ ਮੈਲ ਨਾਲ ਢਕਿਆ ਸੀ। ਉਸਨੇ ਉਸ ਬੱਚੇ ਵੱਲ ਦੇਖਿਆ ਜੋ ਠੰਡ ਨਾਲ ਕੰਬ ਰਿਹਾ ਹੈ, ਪਰ ਫਿਰ ਵੀ ਉਸ ਦੀਆਂ ਅੱਖਾਂ ਦੇ ਵਿੱਚ ਉਮੀਦ ਹੈ। ਰੂਪੀ, ਬਲਕਾਰ ਨੇ ਹੌਲੀ ਜਿਹੀ ਕਿਹਾ, ਤੂੰ, ਤੇਰਾ ਇਹ ਹਾਲ ਹੈ, ਰੁਪਿੰਦਰ ਫੁੱਟ ਫੁੱਟ ਕੇ ਰੋ ਪਈ। ਵੀਰ, ਮੇਰੇ ਕਰਮ ਮਾੜੇ ਸੀ, ਮੈਂ ਤੈਨੂੰ ਦੁੱਖ ਦਿੱਤਾ। ਦੇਖ, ਰੱਬ ਨੇ ਮੈਨੂੰ ਕਿੰਨੀ ਵੱਡੀ ਸਜ਼ਾ ਦਿੱਤੀ ਹੈ। ਮੇਰਾ ਸੁਖਦੇਵ ਵੀ ਚਲਾ ਗਿਆ, ਮੈਂ ਰੁਲ ਗਈ ਵੀਰ, ਮੈਂ ਗਲੀਆਂ ਦੇ ਵਿੱਚ ਰੁਲ ਗਈ ਹਾਂ, ਬਸ ਮੇਰੇ ਬੱਚੇ ਨੂੰ ਬਚਾ ਲੈ। ਰੁਪਿੰਦਰ ਨੇ ਹੱਥ ਜੋੜ ਦਿੱਤੇ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੇਰੇ ਫਤਿਹ ਨੂੰ ਦੋ ਵਕਤ ਦੀ ਰੋਟੀ ਦੇ ਦੇ। ਇਹ ਸੁਣ ਕੇ ਬਲਕਾਰ ਸਿੰਘ ਦਾ ਕਾਲਜਾ ਫਟ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦਾ ਸਾਰਾ ਪੈਸਾ, ਉਸ ਦੀਆਂ ਸਾਰੀਆਂ ਕੋਠੀਆਂ, ਉਸ ਦੇ ਸਾਰੇ ਲੰਗਰ, ਇਹ ਸਭ ਮਿੱਟੀ ਹਨ। ਅਸਲ ਗਰੀਬ ਰੁਪਿੰਦਰ ਨਹੀਂ। ਪਰ ਹੁਣ ਲੋਕ ਦੇਖ ਰਹੇ ਸਨ ਕਿ ਸਰਦਾਰ ਅੱਗੇ ਕੀ ਕਰੇਗਾ, ਕਿ ਉਹ ਇਸ ਗੰਦੀ ਔਰਤ ਨੂੰ ਗਲ ਲਗਾਏਗਾ ਜਾਂ ਪੈਸੇ ਦੇ ਕੇ ਤੁਰਦਾ ਬਣੇਗਾ ਜਾਂ ਫਿਰ ਪੁਲਿਸ ਨੂੰ ਬੁਲਾਏਗਾ। ਬਲਕਾਰ ਸਿੰਘ ਅਚਾਨਕ ਸਿੱਧਾ ਖੜਾ ਹੋ ਗਿਆ। ਉਸ ਦਾ ਚਿਹਰਾ ਬਿਲਕੁਲ ਪੱਥਰ ਵਰਗਾ ਸਖਤ ਹੋ ਗਿਆ। ਉਸਨੇ ਆਪਣੇ ਹੰਝੂ ਪੂੰਝੇ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਸੰਗਤਾਂ ਦੇ ਵਿੱਚ ਖੁਸਰ ਮੁਸਰ ਸ਼ੁਰੂ ਹੋ ਗਈ। ਲੱਗਦਾ ਸਰਦਾਰ ਨੂੰ ਗੁੱਸਾ ਆ ਗਿਆ ਹੈ, ਹੁਣ ਇਹ ਇਸ ਨੂੰ ਧੱਕੇ ਮਾਰ ਕੇ ਇੱਥੋਂ ਬਾਹਰ ਕੱਢ ਦੇਵੇਗਾ ਜਾਂ ਫਿਰ ਇੱਥੇ ਪੁਲਿਸ ਬੁਲਾਵੇਗਾ। ਬਲਕਾਰ ਸਿੰਘ ਨੇ ਆਪਣਾ ਸੱਜਾ ਹੱਥ ਉੱਪਰ ਚੁੱਕਿਆ। ਰੁਪਿੰਦਰ ਡਰ ਕੇ ਪਿੱਛੇ ਹਟੇ। ਉਸਨੇ ਅੱਖਾਂ ਮੀਚ ਲਈਆਂ। ਉਸ ਨੂੰ ਲੱਗਿਆ ਵੀ ਵੀਰ ਥੱਪੜ ਮਾਰਨ ਲੱਗਾ ਹੈ, ਪਰ ਬਲਕਾਰ ਸਿੰਘ ਦਾ ਹੱਥ ਰੁਪਿੰਦਰ ਦੇ ਚਿਹਰੇ ਵੱਲ ਨਹੀਂ, ਸਗੋਂ ਆਪਣੇ ਸਿਰ ਵੱਲ ਗਿਆ। ਸਭ ਦੇ ਸਾਹ ਰੁਕ ਗਏ। ਬਲਕਾਰ ਸਿੰਘ ਨੇ ਆਪਣੇ ਸਿਰ ਤੇ ਸਜੀ ਹੋਈ ਉਹ ਮੋਰਨੀ ਦਸਤਾਰ, ਉਹ ਪੱਗ ਜਿਸ ਦੀ ਅਣਖ ਲਈ ਉਸਨੇ ਆਪਣੀ ਭੈਣ ਨੂੰ ਘਰੋਂ ਕੱਢਿਆ ਸੀ, ਜਿਸ ਪੱਗ ਦੀ ਸ਼ਾਨ ਲਈ ਉਸਨੇ ਆਪਣੀ ਭੈਣ ਨੂੰ ਮਰਿਆ ਘੋਸ਼ਿਤ ਕੀਤਾ ਸੀ, ਉਸ ਪੱਗ ਨੂੰ ਉਸਨੇ ਆਪਣੇ ਦੋਹਾਂ ਹੱਥਾਂ ਨਾਲ ਫੜਿਆ ਅਤੇ ਅਗਲੇ ਹੀ ਪਲ ਇੱਕ ਝਟਕੇ ਨਾਲ ਉਸਨੇ ਉਹ ਪੱਗ ਆਪਣੇ ਸਿਰ ਤੋਂ ਉਤਾਰ ਦਿੱਤੀ। ਉਸਦੇ ਕੇਸ ਖੁੱਲ ਕੇ ਮੋਢਿਆਂ ਤੇ ਆ ਗਏ। ਸੰਗਤਾਂ ਦੇ ਮੂੰਹੋਂ ਇੱਕ ਵਾਰੀ ਜ਼ੋਰਦਾਰ ਚੀਕ ਨਿਕਲੀ, ਹਾਏ, ਆਹ ਕੀ ਕਰ ਦਿੱਤਾ ਹੈ? ਇੱਕ ਸਿੱਖ ਸਰਦਾਰ ਲਈ ਇੱਥੇ ਭਰੀ ਸਭਾ ਦੇ ਵਿੱਚ ਦਰਬਾਰ ਸਾਹਿਬ ਦੇ ਅੱਗੇ ਆਪਣਾ ਸਿਰ ਨੰਗਾ ਕਰਨਾ ਇਹ ਬਿਲਕੁਲ ਠੀਕ ਨਹੀਂ ਹੈ, ਇਹ ਗਲਤ ਕਰ ਰਿਹਾ ਹੈ, ਇਹ ਬਿਲਕੁਲ ਮਰਨ ਵਰਗੀ ਗੱਲ ਹੋ ਜਾਂਦੀ ਹੈ। ਪਰ ਬਲਕਾਰ ਸਿੰਘ ਇੱਥੇ ਨਹੀਂ ਰੁਕਿਆ, ਉਹ ਝੁਕਣ ਲੱਗਿਆ। ਉਸਨੇ ਆਪਣੀ ਕਰੋੜਾਂ ਦੀ ਇੱਜ਼ਤ, ਉਹ ਸ਼ਾਹੀ ਦਸਤਾਰ ਆਪਣੀ ਭਿਖਾਰਨ ਭੈਣ ਦੇ ਮੈਲੇ ਫਟੇ ਹੋਏ ਜ਼ਖਮੀ ਪੈਰਾਂ ਤੇ ਰੱਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਭੈਣ ਨੇ ਹੱਥਾਂ ਨਾਲ ਉਸ ਨੂੰ ਰੋਕ ਦਿੱਤਾ। ਪੂਰੇ ਮਾਹੌਲ ਦੇ ਵਿੱਚ ਸੰਨਾਟਾ ਛਾ ਗਿਆ। ਹਵਾ ਵੀ ਜਿਵੇਂ ਰੁਕ ਗਈ ਹੋਵੇ। ਸਿਰਫ ਰੁਪਿੰਦਰ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਬਲਕਾਰ ਸਿੰਘ ਗੋਡਿਆਂ ਭਾਰ ਬੈਠ ਗਿਆ। ਉੱਥੇ ਹੀ ਚਿੱਕੜ ਦੇ ਵਿੱਚ ਉਸਨੇ ਆਪਣੀ ਭੈਣ ਦੇ ਪੈਰਾਂ ਤੇ ਸਿਰ ਰੱਖ ਦਿੱਤਾ। ਮੈਨੂੰ ਮਾਫ ਕਰ ਦੇ ਭੈਣੇ, ਮੈਨੂੰ ਮਾਫ ਕਰ ਦੇ, ਤੇਰਾ ਵੀਰ ਹਾਰ ਗਿਆ। ਬਲਕਾਰ ਸਿੰਘ ਬੱਚਿਆਂ ਵਾਂਗ ਭੱਬਾਂ ਮਾਰ ਕੇ ਰੋਇਆ। ਉਸ ਦਾ ਰੋਣਾ ਇੰਨਾ ਦਰਦਨਾਕ ਸੀ ਕਿ ਪੱਥਰ ਦਿਲ ਵੀ ਪਿਘਲ ਗਏ। ਵੀਰੇ, ਇਹ ਕੀ ਕਰ ਰਿਹਾ ਹੈ? ਰੁਪਿੰਦਰ ਚੀਕ ਪਈ। ਉਸਨੇ ਜਲਦੀ ਨਾਲ ਆਪਣੇ ਹੱਥਾਂ ਨਾਲ ਪੱਗ ਚੁੱਕੀ ਅਤੇ ਬਲਕਾਰ ਸਿੰਘ ਦੇ ਸਿਰ ਤੇ ਰੱਖਣ ਦੀ ਕੋਸ਼ਿਸ਼ ਕੀਤੀ। ਵੀਰੇ, ਪੱਗ ਨਾ ਰੋਲ, ਤੂੰ ਮੇਰਾ ਪਿਓ ਹੈ, ਸਿਰ ਨੰਗਾ ਨਹੀਂ ਕਰੀਦਾ ਵੀਰੇ, ਉਹ ਵੀ ਇੱਥੇ ਗੁਰੂ ਧਾਮਾਂ ਤੇ, ਇੱਥੇ ਗੁਰੂ ਦਰਬਾਰ ਦੇ ਅੱਗੇ ਇਸ ਤਰ੍ਹਾਂ ਨਹੀਂ ਕਰੀਦਾ। ਬਲਕਾਰ ਸਿੰਘ ਨੇ ਰੁਪਿੰਦਰ ਦੇ ਹੱਥ ਫੜ ਲਏ ਅਤੇ ਉਹਨਾਂ ਨੂੰ ਚੁੰਮਿਆ। ਨਹੀਂ ਰੂਪੇ, ਅੱਜ ਪੱਗ ਸਿਰ ਤੇ ਰੱਖਣ ਦਾ ਹੱਕਦਾਰ ਮੈਂ ਨਹੀਂ ਹਾਂ। ਅਸਲ ਦੇ ਵਿੱਚ ਇੱਜ਼ਤ ਉੱਥੇ ਨਹੀਂ ਹੁੰਦੀ ਜਿੱਥੇ ਅਸੀਂ ਸੋਚਦੇ ਹਾਂ, ਇਨਸਾਨੀਅਤ ਦੇ ਵਿੱਚ ਹੁੰਦੀ ਹੈ, ਜੋ ਮੈਂ ਸੱਤ ਸਾਲ ਪਹਿਲਾਂ ਹੀ ਗਵਾ ਚੁੱਕਾ ਹਾਂ। ਮੈਂ ਗੁਰੂ ਦੇ ਦਰ ਤੇ ਟਰੱਕਾਂ ਦੇ ਟਰੱਕ ਭਰ ਕੇ ਲੰਗਰ ਲਾਉਣ ਆਇਆ ਸੀ, ਪਰ ਮੇਰੀ ਆਪਣੀ ਭੈਣ ਮੇਰਾ ਆਪਣਾ ਖੂਨ ਬਾਹਰ ਕੁੱਤਿਆਂ ਦੇ ਵਾਂਗ ਰੁਲ ਰਿਹਾ ਹੈ। ਲਾਹਨਤ ਹੈ ਮੇਰੇ ਅਜਿਹੇ ਦਾਨ ਤੇ, ਲਾਹਨਤ ਹੈ ਮੇਰੀ ਸਰਦਾਰੀ ਤੇ। ਬਲਕਾਰ ਸਿੰਘ ਨੇ ਫਤਿਹ ਨੂੰ ਗੋਦੀ ਵਿੱਚ ਚੁੱਕਿਆ। ਉਸ ਬੱਚੇ ਨੂੰ ਜਿਸ ਨੂੰ ਉਸਨੇ ਕਦੇ ਨਫ਼ਰਤ ਕੀਤੀ ਸੀ, ਅੱਜ ਉਸ ਨੂੰ ਛਾਤੀ ਨਾਲ ਲਗਾ ਲਿਆ ਹੈ। ਉਸਨੇ ਆਪਣਾ ਮਹਿੰਗਾ ਓਵਰਕੋਟ ਲਾਹਿਆ ਅਤੇ ਰੁਪਿੰਦਰ ਦੇ ਮੋਢਿਆਂ ਤੇ ਰੱਖ ਦਿੱਤਾ। ਉਸਨੇ ਖੜੇ ਹੋ ਕੇ ਸੰਗਤ ਵੱਲ ਹੱਥ ਜੋੜੇ। ਉਸ ਦਾ ਸਿਰ ਨੰਗਾ ਸੀ, ਅੱਖਾਂ ਲਾਲ ਸਨ। ਸਾਧ ਸੰਗਤ ਜੀ, ਦੇਖ ਲਓ, ਮੈਂ ਬਲਕਾਰ ਸਿੰਘ ਹਾਂ ਜਿਸ ਨੂੰ ਲੋਕ ਦਾਨੀ ਕਹਿੰਦੇ ਸੀ, ਪਰ ਮੈਂ ਦਾਨੀ ਨਹੀਂ ਹਾਂ, ਮੈਂ ਅਸਲ ਦੇ ਵਿੱਚ ਪਾਪੀ ਹਾਂ। ਮੈਂ ਆਪਣੀ ਝੂਠੀ ਅਣਖ ਪਿੱਛੇ ਆਪਣੀ ਜਿਉਂਦੀ ਭੈਣ ਨੂੰ ਮਾਰ ਦਿੱਤਾ ਹੈ। ਅੱਜ ਚਮਕੌਰ ਦੀ ਗੜ੍ਹੀ ਨੇ, ਦਸ਼ਮੇਸ਼ ਪਿਤਾ ਦੇ ਇਸ ਅਸਥਾਨ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ। ਜੇ ਅੱਜ ਮੈਨੂੰ ਮੇਰੀ ਭੈਣ ਨਾ ਮਿਲਦੀ ਤਾਂ ਸ਼ਾਇਦ ਮੈਂ ਨਰਕਾਂ ਦੇ ਵਿੱਚ ਜਗ੍ਹਾ ਨਾ ਪਾਉਂਦਾ, ਮੇਰਾ ਹੰਕਾਰ ਮੇਰੇ ਨਾਲ ਜਾਣਾ ਸੀ। ਲੇਕਿਨ ਅੱਜ ਇੱਥੇ ਗੜ੍ਹੀ ਦੇ ਵਿੱਚ ਸ਼ਾਇਦ ਗੁਰੂ ਸਾਹਿਬ ਦੇ ਕਿਸੇ ਤੀਰ ਨਾਲ ਮੇਰਾ ਉਹ ਹੰਕਾਰ ਚਕਨਾ ਚੂਰ ਹੋ ਗਿਆ ਹੈ। ਫਿਰ ਬਲਕਾਰ ਸਿੰਘ ਨੇ ਰੁਪਿੰਦਰ ਦਾ ਹੱਥ ਫੜਿਆ, ਬਿਲਕੁਲ ਉਵੇਂ ਜਿਵੇਂ ਬਚਪਨ ਦੇ ਵਿੱਚ ਫੜਦਾ ਹੁੰਦਾ ਸੀ। ਚੱਲ ਭੈਣੇ, ਘਰ ਚਲੀਏ, ਉਹ ਘਰ ਤੇਰਾ ਸੀ ਅਤੇ ਤੇਰਾ ਹੀ ਰਹੇਗਾ। ਅੱਜ ਤੋਂ ਬਾਅਦ ਤੂੰ ਕਦੇ ਹੱਥ ਨਹੀਂ ਅੱਡੇਂਗੀ। ਅੱਜ ਤੋਂ ਬਾਅਦ ਇਹ ਬਲਕਾਰ ਸਿੰਘ ਤੇਰਾ ਗੁਲਾਮ ਬਣ ਕੇ ਰਹੇਗਾ। ਬਲਕਾਰ ਨੇ ਆਪਣੇ ਮੈਨੇਜਰ ਨੂੰ ਇਸ਼ਾਰਾ ਕੀਤਾ, ਇਹ ਸਾਰਾ ਰਾਸ਼ਨ, ਇਹ ਸਾਰੇ ਟਰੱਕ ਲੰਗਰ ਦੇ ਵਿੱਚ ਜਮ੍ਹਾਂ ਕਰਾ ਦਿਓ, ਪਰ ਮੇਰਾ ਅਸਲੀ ਤੀਰਥ ਅੱਜ ਹੋਇਆ ਹੈ। ਜਦੋਂ ਬਲਕਾਰ ਸਿੰਘ ਆਪਣੀ ਫਟੇਹਾਲ ਭੈਣ ਨੂੰ ਨਾਲ ਲੈ ਕੇ ਗੋਦੀ ਵਿੱਚ ਭਾਣਜੇ ਨੂੰ ਚੁੱਕ ਕੇ ਆਪਣੀ ਗੱਡੀ ਵੱਲ ਵਧਿਆ ਨਾ, ਤਾਂ ਪਿੱਛੋਂ ਸੰਗਤ ਵਿੱਚੋਂ ਕਿਸੇ ਬਜ਼ੁਰਗ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ। ਸੰਗਤ ਨੇ ਸਤਿ ਸ਼੍ਰੀ ਅਕਾਲ ਬੋਲਿਆ। ਇਹ ਜੈਕਾਰਾ ਬਲਕਾਰ ਦੇ ਕਰੋੜਾਂ ਰੁਪਏ ਦੇ ਲਈ ਨਹੀਂ ਸੀ, ਉਸ ਤੇ ਜਾਗੀ ਹੋਈ ਜ਼ਮੀਰ ਦੇ ਲਈ ਸੀ। ਉਸ ਦਿਨ Chamkaur Sahib ਦੇ ਗੇਟ ਤੇ ਸਿਰਫ ਇੱਕ ਭੈਣ ਨੂੰ ਭਰਾ ਨਹੀਂ ਮਿਲਿਆ, ਸਗੋਂ ਇੱਕ ਭਟਕੇ ਹੋਏ ਇਨਸਾਨ ਨੂੰ ਸੱਚੀ ਸਿੱਖੀ ਮਿਲੀ। ਹਾਂਜੀ, ਬਲਕਾਰ ਸਿੰਘ ਰੁਪਿੰਦਰ ਨੂੰ ਘਰ ਲੈ ਗਿਆ। ਉਸਨੇ ਪੂਰੇ ਪਿੰਡ ਸਾਹਮਣੇ ਆਪਣੀ ਗਲਤੀ ਮੰਨੀ। ਅੱਜ ਰੁਪਿੰਦਰ ਉਸੇ ਘਰ ਦੀ ਮਾਲਕਣ ਹੈ। ਫਤਿਹ ਨੂੰ ਪਿਤਾ ਦਾ ਪਿਆਰ ਆਪਣੇ ਮਾਮੇ ਤੋਂ ਮਿਲ ਰਿਹਾ ਹੈ। ਹਾਂਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਗੁਰਦੁਆਰਿਆਂ ਦੇ ਵਿੱਚ ਸੰਗਮਰਮਰ ਲਵਾਉਣ ਤੋਂ ਪਹਿਲਾਂ ਸਾਨੂੰ ਆਪਣੇ ਦਿਲਾਂ ਦੇ ਪੱਥਰ ਪਿਘਲਾਣੇ ਚਾਹੀਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜੇ ਅਸੀਂ ਜਾਤ ਪਾਤ ਅਤੇ ਅਮੀਰੀ ਗਰੀਬੀ ਦੀਆਂ ਕੰਧਾਂ ਖੜੀਆਂ ਕਰਕੇ ਆਪਣਿਆਂ ਨੂੰ ਹੀ ਠੁਕਰਾਵਾਂਗੇ ਨਾ, ਤਾਂ ਸਾਡਾ ਕੋਈ ਵੀ ਪਾਠ ਪੂਜਾ ਕਬੂਲ ਨਹੀਂ ਹੋਵੇਗਾ। ਕਿੰਨਾ ਮਰਜ਼ੀ ਵੱਡਾ ਦਾਨ ਕਰ ਲਿਓ, ਇੱਥੇ ਕੁਝ ਵੀ ਕਬੂਲ ਨਹੀਂ ਹੋਵੇਗਾ। ਅੱਜ ਵੀ ਸਾਡੇ ਸਮਾਜ ਦੇ ਵਿੱਚ ਕਿੰਨੇ ਹੀ ਐਸੇ ਅਸੀਂ ਵਾਕਿਏ ਦੇਖਦੇ ਹਾਂ, ਲੇਕਿਨ ਹਰ ਕਿਸੇ ਦਾ ਅੰਤ ਸੁਖਦ ਨਹੀਂ ਹੁੰਦਾ। ਸ਼ਾਇਦ ਇਹ ਕਿਸੇ ਚੰਗੇ ਕਰਮਾਂ ਦਾ ਫਲ ਸੀ ਜਾਂ ਇਸ ਮਹਾਨ ਸ਼ਹੀਦੀ ਜਗ੍ਹਾ ਦਾ ਪ੍ਰਤਾਪ। ਤੁਹਾਨੂੰ ਕੀ ਲੱਗਦਾ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। video ਨੂੰ ਕਰ ਦਿਓ ਲਾਈਕ, ਹਾਂਜੀ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।